ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦਾ ਧੱਕਾ ਪੁਲਿਸ ਵੱਲੋਂ ਕੀਤਾ ਜਾ ਰਿਹਾ?
ਦੇਖੋ, ਗੱਲ ਇਹ ਹੈ, ਪੁਲਿਸ ਦਾ ਜੋ ਧੱਕਾ ਹੈ, ਝਗੜਾ ਨਿਬੜਨਾ ਨਹੀਂ ਨਿਬੜਨਾ, ਫੈਸਲਾ ਹੋਣਾ ਨਹੀਂ ਹੋਣਾ, ਬਾਅਦ ਦੀ ਗੱਲ ਹੈ ਕੀ ਨਿਕਲਣਾ। ਪਰ ਜਦੋਂ ਸਾਹਮਣੇ ਗੱਲ ਆ ਗਈ, ਤਿੰਨ ਬੰਦਿਆਂ ਤੇ ਪਰਚਾ ਬਣਦਾ ਸੀ। ਕੱਲ੍ਹ ਦੇ ਸ਼ਾਮ ਦੇ ਲੋਕ ਬੈਠੇ ਨੇ, ਭੈਣਾਂ ਵੀ, ਭਰਾ ਵੀ, ਬਜ਼ੁਰਗ ਵੀ, ਪਿੰਡਾਂ ਤੋਂ ਵੱਖਰੇ ਵੱਖਰੇ, ਸਾਰੀ ਰਾਤ ਬੈਠੇ ਰਹੇ। ਅੱਜ ਸਵੇਰੇ ਪਰਚਾ ਕੀਤਾ, ਉਹ ਵੀ ਇੱਕ ਬੰਦਾ ਅਜੇ ਫੜਿਆ, ਦੋ ਅਜੇ ਬਾਕੀ ਨੇ, ਫੜੇ ਨਹੀਂ ਹਨ। ਮੈਂ ਸਮਝਦਾ ਕਿ ਇਸ ਮਸਲੇ ਨੂੰ ਇੰਨਾ ਵਧਣ ਦੇਣਾ ਨਹੀਂ ਸੀ ਚਾਹੀਦਾ। ਪੁਲਿਸ ਦੀ ਈਗੋ, ਪੁਲਿਸ ਦਾ ਧੱਕਾ, ਇਹ ਇੱਕ ਸਰਕਾਰੀ ਤੌਰ ਤੇ ਦਿਖਾਇਆ ਕਿ ਇਹ ਸਰਕਾਰ ਦੇ ਕਹੇ ਤੋਂ ਅਸੀਂ ਕੁਝ ਵੀ ਕਰ ਸਕਦੇ ਹਾਂ। ਸੋ ਮੈਂ ਸਮਝਦਾ ਸਰਾਸਰ ਧੱਕਾ ਹੋਇਆ, ਇਹ ਕੱਲ੍ਹ ਹੀ ਨਿਬੜ ਜਾਣਾ ਚਾਹੀਦਾ ਸੀ। ਔਰ ਹੁਣ ਉਹਨਾਂ ਨੇ ਫੈਸਲਾ ਕੀਤਾ ਹੈ। ਚੀਮਾ ਸਾਹਿਬ ਇੰਸਪੈਕਟਰ ਨੇ ਜਿਹੜੇ ਨਵੇਂ ਨਾਭੇ ਦੇ ਲੱਗੇ, ਉਹ ਵੀ ਆਏ ਸੀਗੇ, SHO ਕੋਤਵਾਲੀ ਔਰ ਹੋਰ ਵੀ ਸਾਰੇ ਅਫਸਰ ਆਏ ਨੇ। ਉਹਨਾਂ ਨੇ ਮੰਨਿਆ ਕਿ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ, ਬਾਕੀ ਪਰਚਾ ਇਹਨਾਂ ਤੇ ਸਾਰਿਆਂ ਤੇ ਕਰਤਾ, ਬਾਕੀਆਂ ਨੂੰ 4 ਵਜੇ ਤੱਕ ਅਸੀਂ ਫੜ ਲਿਆਵਾਂਗੇ, ਅਰੈਸਟ ਕਰ ਲਵਾਂਗੇ। ਔਰ ਮੈਂ ਸਮਝਦਾ ਕਿ ਇਸ ਗੱਲ ਨੂੰ ਅੱਗੇ ਵਧਾਉਣਾ ਨਹੀਂ ਚਾਹੀਦਾ। ਬਿਨਾਂ ਮਤਲਬ ਤੋਂ ਇੱਕ ਈਗੋ ਦਾ ਕਾਰਨ ਬਣਿਆ ਕਿ ਪੁਲਿਸ ਨੇ ਆਪਣੀ ਹੈਂਕੜ ਦਿਖਾਉਣ ਵਾਸਤੇ ਲੋਕਾਂ ਨੂੰ ਹੈਰਾਨ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ।
ਕਾਂਗਰਸ ਇਕਜੁੱਟ ਹੈ ਪੂਰੇ ਧਰਨੇ?
ਬਿਲਕੁਲ, ਸਾਰੇ ਹੀ ਕਾਂਗਰਸ ਦਾ ਕੱਲਾ ਕੱਲਾ ਬੱਚਾ, ਪ੍ਰਧਾਨ ਤੋਂ ਲੈ ਕੇ, ਮੈਂਬਰਾਂ ਤੋਂ ਲੈ ਕੇ, ਸਰਪੰਚਾਂ ਤੋਂ ਲੈ ਕੇ ਸਾਰੇ ਲੋਕ ਅਜੇ ਆ ਰਹੇ ਸੀ। ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਜਾਂਦੇ ਲੋਕ ਅਗਰ ਜੇ ਇਹ ਸਮਝੌਤਾ ਨਾ ਹੁੰਦਾ। ਉਹਨਾਂ ਨੇ ਫੈਸਲਾ ਕੀਤਾ ਹੈ। ਮੈਂ ਸਮਝਦਾ ਹੁਣ ਵੀ ਪੁਲਿਸ ਦਾ ਜੋ 4 ਵਜੇ ਦਾ ਕਿਹਾ, ਉਹਨੂੰ 4 ਵਜੇ ਤੱਕ ਅਰੈਸਟ ਕਰ ਦੇਣਾ ਚਾਹੀਦਾ।
ਸਰ, ਸਾਡੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਜਿਹੜਾ ਮੀਡੀਆ ਪਹੁੰਚਿਆ, ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਮੈਂ ਪੰਚਾਇਤ ਵੱਲੋਂ ਮਨਰੇਗਾ ਦਾ ਮੇਟ ਹਾਂ ਜੀ, ਹਾਜ਼ਰੀ ਲਾਉਣ ਵਾਲਾ, ਜਿਹੜੇ ਪਿੰਡਾਂ 'ਚ ਰੱਖੇ ਜਾਂਦੇ ਨੇ। ਸਾਡਾ ਬਕਾਇਦਾ ਮਤਾ ਪਾ ਕੇ, ਅਪਰੂਵਲ ਕਰਕੇ ਪੱਕੇ ਕੰਮ 'ਚ ਅਸੀਂ ਮੇਟ ਲੱਗੇ ਹੋਏ ਹਾਂ। ਸਾਡੇ ਨਾਲ ਸਹਾਇਕ ਦੇ ਤੌਰ ਤੇ ਸਰਬਜੀਤ ਕੌਰ ਹੈ ਵਿਚਾਰੀ, ਉਹ ਹੈਂਡੀਕੈਪਟ ਆ, ਉਹ ਵੀ ਇੱਥੇ ਹੀ ਬੈਠੀ ਹੈ। ਇਹ ਬੰਦੇ ਤਿੰਨ ਆਏ ਨੇ, ਉਹਨਾਂ ਨੇ ਸਾਨੂੰ ਨਜਾਇਜ਼ ਧਮਕੀਆਂ ਮਾਰੀਆਂ ਨੇ।
ਕਿਹੜੇ ਬੰਦੇ ਸੀ?
ਤਰਨਵੀਰ ਸਿੰਘ, ਸਦੀਕ ਖਾਂ, ਡਾਕਟਰ ਗਿਆਨ ਤੇ ਨਾਲ ਅਰਸ਼ਦ ਖਾਂ, ਇਹ ਚਾਰੇ ਆਏ ਨੇ। ਇਹਨਾਂ ਨੇ ਆ ਕੇ ਕੋਈ ਗੱਲ ਨਹੀਂ ਪੁੱਛੀ, ਸਾਨੂੰ ਧੱਕਾ ਮੁੱਕੀ ਕਰਕੇ ਇਹ ਜੀ ਕਰਨ ਲੱਗ ਗਏ। ਲਾਈਵ ਕਰਤਾ ਵੀਡੀਓ ਇਹਨਾਂ ਨੇ, ਫੇਸਬੁੱਕ ਤੇ ਲਾਈਵ ਚੜਾਤਾ। ਸਾਡੀਆਂ ਧੀਆਂ ਭੈਣਾਂ ਦੀ ਇਹਨਾਂ ਨੇ ਬਿਨਾਂ ਪੁੱਛੇ ਤੋਂ, ਬਿਨਾਂ ਇਜਾਜ਼ਤ ਲਾਈਵ ਕਰੀ ਵੀਡੀਓ ਬਣਾ ਕੇ ਜੀ। ਅਸੀਂ ਉਹਨਾਂ ਨਾਲ ਪਿਆਰ ਨਾਲ ਗੱਲ ਕਰੀ ਵੀ ਭਾਈ ਸਾਡੇ ਨਾਲ ਬਹਿ ਕੇ ਗੱਲ ਕਰੋ, ਜੇ ਤੁਹਾਡਾ ਕੋਈ ਮਸਲਾ ਆ, ਕੋਈ ਤੁਹਾਨੂੰ ਡਿਸਫਿਊਜ਼ ਲੱਗਦਾ ਵੀ ਤੁਹਾਨੂੰ ਕੋਈ ਮਨ 'ਚ ਵਹਿਮ ਹੈ, ਤਾਂ ਅਸੀਂ ਬੈਠ ਕੇ ਕੱਢ ਲੈਂਦੇ ਹਾਂ, ਤੁਸੀਂ ਸਾਡੇ ਪਿੰਡ ਦੇ ਹੋ। ਪਰ ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਜੀ, ਲਾਈਵ ਵੀਡੀਓ ਚਲਾਉਂਦੇ ਰਹੇ ਜੀ ਉਹ। ਉਹ ਤੋਂ ਬਾਅਦ ਜੀ ਗੱਲਬਾਤ ਹੋ ਗਈ।
ਉਹ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕਰੀ, ਬੀਡੀਓ ਸਾਹਿਬ ਤੋਂ ਸੈਕਟਰੀ ਆ ਗਏ, ਉਹਨਾਂ ਨੇ ਆ ਕੇ ਚੈੱਕ ਕਰਿਆ। ਸਾਡਾ 57 ਬੰਦਿਆਂ ਦਾ ਮਸਟੋਲ ਨਿਕਲਿਆ ਸੀਗਾ ਜਿਹੜਾ ਹਾਜ਼ਰੀ ਦਾ ਲਿਖ ਆਨਲਾਈਨ ਜੀ। ਉਹਦੇ ਚੋਂ 47 ਬੰਦੇ ਐਟ the support ਸਾਡੇ ਪ੍ਰੈਜ਼ੀਡੈਂਟ ਸੀਗੇ ਜੀ, 10 ਬੰਦੇ ਐਬਸੈਂਟ ਸੀਗੇ ਜੀ, ਜਿਨ੍ਹਾਂ ਦੀ ਆਨਲਾਈਨ ਹਾਜ਼ਰੀ ਇੱਥੇ ਚੱਲ ਕੇ ਸਿੱਧੀ ਦਿੱਲੀ ਜਾਂਦੀ ਹੈ ਜੀ ਸੈਂਟਰ ਸਰਕਾਰ ਕੋਲ। ਕੱਲੇ ਕੱਲਾ ਬੰਦਾ ਜਿਹਦੀ ਨਰੇਗਾ ਚ ਮੇਟ ਚ ਨਾਂ ਸੀਗਾ।
ਗਲਤ ਕੀ ਬੋਲਿਆ, ਕਿਹਨੇ ਬੋਲਿਆ ਫਿਰ ਗਲਤ?
ਤਰਨਵੀਰ ਸਿੰਘ, ਡਾਕਟਰ ਗਿਆਨ ਤੇ ਸਦੀਕ ਖਾਨ ਨੇ। ਇਹਨਾਂ ਨੇ ਅਨੁਸੂਚਿਤ ਜਾਤੀ ਸ਼ਬਦ ਬੋਲਿਆ, ਬਾਜੀਗਰ ਵਗੈਰਾ ਕਿਹਾ। ਅਸੀਂ ਇਹਨਾਂ ਨਾਲ ਫਿਰ ਵੀ ਪਿਆਰ ਦੀ ਗੱਲ ਕਰੀ। ਇਹਨਾਂ ਨੇ ਸਾਡੇ ਜੀ 2-3 ਘੰਟੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਉਹ ਤੋਂ ਬਾਅਦ ਅਸੀਂ ਫਿਰ ਵੀ ਇਹਨਾਂ ਨੂੰ ਮਾੜਾ ਚੰਗਾ ਨਹੀਂ ਕਿਹਾ। ਜਾਂਦੇ ਹੋਏ ਸਾਨੂੰ ਗਾਲਾਂ ਕੱਢੀਆਂ। ਸਾਡੀ ਜਿੰਨੇ ਸਾਡੇ ਮਜ਼੍ਹਬੀ ਸਿੰਘ ਨੇ, ਰਮਦਾਸੀਆ ਭਾਈਚਾਰਾ, ਇਹਨਾਂ ਨੂੰ ਵੀ ਉਹਨਾਂ ਨੇ ਮਾੜਾ ਚੰਗਾ ਅਪਸ਼ਬਦ ਬੋਲੇ ਨੇ।
ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕੱਲ ਬੁਲਾਏ ਤੀਗੇ ਜੀ ਅਸੀਂ। ਇਹ 31 ਤਰੀਕ ਦਾ ਰੌਲਾ ਤੀਗਾ ਜੀ। 2 ਤਰੀਕ ਨੂੰ FIR ਕਰਕੇ ਅਸੀਂ ਲਿਖਾ ਕੇ ਸਾਰਿਆਂ ਦੇ ਸਾਈਨ ਕਰਾ ਕੇ ਦੇ ਗਏ। SHO ਨੇ ਸਾਡੀ ਹੁਣ ਤੱਕ ਕਾਰਵਾਈ ਨਹੀਂ ਕੀਤੀ ਜੀ। 9 ਦਿਨ ਹੋ ਚੁੱਕੇ ਨੇ, 10 ਜੀ।
ਕੀ ਫੈਸਲਾ ਕੀਤਾ?
ਕੱਲ 4 ਵਜੇ ਬੁਲਾਇਆ ਜੀ। ਅਸੀਂ ਧੁੱਪੇ ਬੈਠੇ ਹਾਂ ਸਾਰੀ ਪੰਚਾਇਤ 80 ਬੰਦੇ। ਉਹਨਾਂ ਨੂੰ SHO ਨੇ ਏਸੀ ਕਮਰੇ ਦੇ ਵਿੱਚ ਆਪ ਬਿਠਾਈ ਰੱਖਿਆ।
ਕਿਉਂ?
ਕਹਿੰਦੇ ਬਸ ਜੀ ਸੱਤਾਧਾਰੀ ਪਾਰਟੀ ਹੈ ਜੀ, ਮੈਨੂੰ ਉੱਪਰੋਂ ਪ੍ਰੈਸ਼ਰ ਹੈ, SHO ਸਾਹਿਬ ਕਹਿੰਦੇ।
ਕਿਹਦਾ ਪ੍ਰੈਸ਼ਰ ਸੀ?
ਵੀ ਦੇਵਮਾਨ ਜੀ ਦਾ, ਹਲਕੇ ਦੇ MLA ਸਾਹਿਬ ਦਾ ਜੀ। ਸੱਤਾਧਾਰੀ ਪਾਰਟੀ ਦੇ ਉਹ ਵਰਕਰ ਨੇ ਬੰਦੇ, ਉਹਦਾ ਸ਼ਰੇਆਮ ਕਹਿੰਦੇ ਨੇ ਜੀ ਵੀ ਹਾਂ ਸਾਡਾ ਕੋਈ ਕੱਖ ਨਹੀਂ ਵਿਗਾੜ ਸਕਦਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰ ਇਹੀ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, SC ST act ਦੀ ਧਾਰਾ, ਉਹ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਬਾਕੀ ਇਹਨਾਂ ਨੇ ਜੋ ਕੰਮ 'ਚ ਵਿਘਨ ਪਾਇਆ, ਉਹ ਅਸੀਂ ਜੇ ਧਰਨਾ ਲਗਾਇਆ ਤਾਂ ਸਵੇਰੇ ਮਤਲਬ ਉਹ ਪਰਚਾ ਦਰਜ ਕੀਤਾ, ਨਹੀਂ ਸਾਰੀ ਰਾਤ ਅਸੀਂ ਭੁੱਖੇ ਭਾਣੇ ਸਾਰੇ ਇੱਥੇ ਗੱਦੇ ਵਿਛਾ ਕੇ ਸਾਰੀ ਰਾਤ ਪਏ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮਤਲਬ ਕਿ ਗਰੀਬਾਂ ਦੀ ਸੁਣਵਾਈ ਸਰਕਾਰ
ਹਾਂ ਬਿਲਕੁਲ, ਕਿੱਥੇ ਜੀ, ਗਰੀਬਾਂ ਨੂੰ ਤਾਂ ਇਹ ਮਾਰਨ ਤੇ ਤੋਲੇ ਹੋਏ ਨੇ। ਗਰੀਬਾਂ ਨੂੰ ਤਾਂ ਆਟਾ ਦਾਲ ਮਿਲਦੀ ਉਹ ਵੀ ਬੰਦ ਕਰਤਾ। 25-2500 ਰੁਪਿਆ ਜਿਹੜੀ ਪੈਨਸ਼ਨ ਨੂੰ ਕਿਹਾ ਸੀ ਉਹ ਵੀ ਨਹੀਂ ਮਿਲੀ। ਹਜ਼ਾਰ ਹਜ਼ਾਰ ਬੀਬੀਆਂ ਨੂੰ ਕਿਹਾ ਸੀ ਉਹ ਨਹੀਂ ਮਿਲਿਆ ਜੀ। ਠੀਕ ਹੈ ਜੀ, ਸੈਂਟਰ ਸਰਕਾਰ ਦੀ ਮਾੜੀ ਮੋਟੀ ਕਣਕ ਮਿਲਦੀ ਹੈ, ਪੰਜਾਬ ਸਰਕਾਰ ਦਾ ਤਾਂ 0% ਹੈ। ਕੋਈ ਪੈਸਾ ਹੁਣ ਤੱਕ ਗ੍ਰਾਂਟ ਨਹੀਂ ਆਈ ਜੀ ਪਿੰਡ ਨੂੰ। ਸਾਨੂੰ ਪ੍ਰੂਫ ਕਰਨ ਵੀ ਪੰਜਾਬ ਸਰਕਾਰ ਨੇ ਕੋਈ ਰੁਪਈਆ ਦਿੱਤਾ ਹੋਵੇ ਗ੍ਰਾਂਟ 'ਚ।
ਜੇ ਗ੍ਰਿਫਤਾਰ ਨਾ ਕੀਤੇ ਅੱਗੇ ਸੰਘਰਸ਼ ਹੋਵੇਗਾ?
ਅਸੀਂ ਕੱਲ ਨੂੰ, ਕੱਲ ਦਾ ਐਲਾਨ ਕਰਤਾ ਜੀ 10 ਵਜੇ ਦਾ, ਫਿਰ ਅਸੀਂ ਮੇਨ ਚੌਂਕ ਜਾਮ ਕਰਾਂਗੇ ਨਾਭੇ ਬੱਸ ਸਟੈਂਡ ਦੀ, ਵੱਡੇ ਪੱਧਰ ਤੇ ਸੰਘਰਸ਼ ਹੋਊਗਾ ਜੀ।
ਬਸ ਓਕੇ।
ਇਹ ਕਾਰਨ ਇਹ ਹੋ ਗਿਆ ਜੀ, ਉਹ ਜਿਵੇਂ ਕਹਿੰਦੇ ਨੇ ਰੱਜਿਆ ਵਾ ਔਰ ਭੁੱਖੇ, ਉਹ ਚੱਕਰ ਪੈ ਗਿਆ। ਇਹਨਾਂ ਲੋਕਾਂ ਨੂੰ ਸਿਰਫ ਪੈਸਾ ਦੀਂਦਾ, ਇਹਨਾਂ ਨੂੰ ਕੋਈ ਮਤਲਬ ਨਹੀਂ ਰਹਿ ਗਿਆ ਵੀ ਕੀ ਮਤਲਬ ਕਿੱਥੇ ਕੀ ਹੁੰਦਾ, ਕਿੱਥੇ ਕੀ ਨਹੀਂ ਹੁੰਦਾ। ਹੁਣ ਤੁਹਾਡੇ ਸਾਹਮਣੇ ਆ, ਤੁਹਾਨੂੰ ਸਾਰਾ ਕੱਲ ਦਾ ਪਤਾ ਲੱਗ ਗਿਆ ਹੋਊਗਾ। ਠੇਕੇ ਤੇ ਜਿਹੜੇ ਥਾਣੇ ਨੇ 5-5 ਲੱਖ ਰੁਪਏ ਇਹਨਾਂ ਨੇ ਠੇਕੇ ਤੇ ਦੇ ਦਿੱਤੇ। ਚਾਰ ਦੁਕਾਨਾਂ ਹੋਰੇ ਸੱਟੇ ਦੀਆਂ ਖੁੱਲ ਗਈਆਂ, ਦੋ ਝਹਿਲ ਖੁੱਲ ਗਈਆਂ। ਪੈਸੇ ਤੋਂ ਬਿਨਾਂ ਇਹਨਾਂ ਨੂੰ ਕੁਛ ਨਹੀਂ ਦੀਂਦਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਲੇਡੀਜ਼ ਨੂੰ ਥਾਣੇ 'ਚ ਨਹੀਂ ਆਉਣ ਦਿੰਦਾ, ਅਸੀਂ ਰਾਤ ਉਹਨੂੰ ਬਾਰ-ਬਾਰ ਬੋਲ-ਬੋਲ ਕੇ ਪਾਇਆ ਵੀ ਉਹ ਭਗਵੰਤ ਮਾਨ ਆ ਕੇ ਦੇਖੇ। 7:15 ਵਜੇ SHO ਸੁਣਨ ਲੱਗਿਆ। ਸਾਰੀ ਰਾਤ ਲੇਡੀਜ਼ ਇੱਥੇ ਥਾਣੇ ਦੇ ਵਿੱਚ ਰਹੀਆਂ ਨੇ। ਜਿਹੜੀ ਕਹਿਣੀ ਤੇ ਕਥਨੀ ਉਹੀ ਭੰਡਾਂ ਵਾਲਿਆਂ ਦੀ ਗੱਲ ਹੈ। ਇਹ ਤਾਂ ਜਿਵੇਂ ਚੁਟਕਲੇ ਸੁਣਾ ਕੇ ਆਪਦਾ ਟਾਈਮ ਪਾਸ ਕਰਦੇ ਸੀ, ਓਕਣੇ ਨੂੰ ਆਇਆ ਵੀ ਖਾਨੀ ਸਰਕਾਰ ਵੀ ਚੁਟਕਲਿਆਂ ਨਾਲੇ ਚੱਲੀ ਜਾਊਗੀ ਜੀ।
ਹੁਣ ਕੀ ਫੈਸਲਾ ਹੋਇਆ? ਕਾਂਗਰਸ ਕਿੱਥੇ ਸਟੈਂਡ ਕਰੇਗੀ ਜੇਕਰ ਨਾ
ਕਾਂਗਰਸ ਤਾਂ ਹੀ ਸਾਡੇ ਜਰਨੈਲ ਮਹੰਤ ਹਰਵਿੰਦਰ ਸਿੰਘ ਖਨੌੜਾ ਸਾਹਿਬ, ਜਿਹੜੇ ਦਿਹਾਤੀ ਦੇ ਪ੍ਰਧਾਨ ਨੇ, ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਜੀ। ਅਸੀਂ ਰਾਤ ਇਹਨਾਂ ਨੂੰ ਚੈਲੰਜ ਕਰਤਾ ਸੀ, ਮੈਂ ਸਾਡੀ ਲੀਡਰਸ਼ਿਪ ਨੇ ਆਉਣਾ, ਪਰ ਜੇ ਤੁਸੀਂ ਪਰਚਾ ਨਹੀਂ ਕਰੋਗੇ, ਇੱਥੇ ਰਾਜਾ ਵੜਿੰਗ ਵੀ, ਵਿਰੋਧੀ ਧਿਰ ਦੇ ਆਗੂ ਵੀ ਸਭ ਆ ਕੇ ਉਰੇ ਬੈਠਣਗੇ, ਸਰਕਾਰ ਦੀ ਨੱਕ ਦੇ ਵਿੱਚ ਦਮ ਕਰ ਦਾਂਗੇ ਵੀ ਇਹ ਤੁਹਾਡੀ ਗੁੰਡਾਗਰਦੀ ਆ ਜਿਹੜੀ ਹੋਰ ਕਿਤੇ ਚੱਲ ਜੂ, ਜਿੱਥੇ ਮਹੰਤ ਖਨੌੜੇ ਨੇ ਆ ਕੇ ਸਿੰਗ ਫਸਾ ਲਏ ਉੱਥੇ ਨਹੀਂ ਚੱਲਣੀ। ਕਿਉਂਕਿ ਤੁਸੀਂ ਦੇਖਿਆ ਹੋਣਾ ਪਹਿਲਾਂ ਪੰਚਾਇਤ ਦੀ ਚੋਣਾਂ ਦੇ ਵਿੱਚ ਉਹ ਸਾਡਾ ਭਲੇ ਮਾਨਸ ਸਰਪੰਚ ਆਪਣਾ ਬਨੇਰੇ ਵਾਲਾ ਕੀ ਨਾ
ਜੇ ਗ੍ਰਿਫਤਾਰੀ ਨਹੀਂ ਹੁੰਦੀ ਫਿਰ ਕੀ ਹੋਊ?
ਤੇ ਫਿਰ ਤਿਆਰ ਹੈ ਜੀ, ਦੁਆਦੇ ਦੂਰ ਨਹੀਂ ਜਾਣਾ ਜੀ। ਸਵੇਰੇ 10 ਵਜੇ ਦਾ ਫੇਰ ਟਾਈਮ ਹੈ ਜੀ ਸਾਡਾ। 5 ਵਜੇ ਜੇ ਇਹਨਾਂ ਨੇ ਕਹਿਤਾ ਤਾਂ ਸਵੇਰੇ 10 ਵਜੇ, ਜੇ ਇਹਨਾਂ ਨੇ ਨਾ ਚੱਕੇ 10 ਵਜੇ ਫੇਰ ਅਣਮਿੱਥੇ ਸਮੇਂ ਲਈ ਤਿਆਰ ਹੈ ਜੀ।
ਜੀ, ਇਹ ਆਪਣਾ ਖਨੌਰੇ ਦੀ ਪੰਚਾਇਤ ਆਈ ਸੀ, ਕੁਝ ਨਰੇਗਾ ਵਰਕਰਾਂ ਨਾਲ ਇਹ ਆਏ ਸੀ, ਉਹਨਾਂ ਦੀ ਕੰਪਲੇਂਟ ਚੱਲ ਰਹੀ ਸੀ। ਉਹਨਾਂ ਦੀ ਕੰਪਲੇਂਟ ਇਹ ਸੀ ਕਿ ਵੀ ਇਹ ਇਹਨਾਂ ਦੇ ਪਿੰਡ ਦੇ ਹੀ ਨੇ, ਇਹਨਾਂ ਦੇ ਪਿੰਡ ਦੇ ਨੇ ਚਾਰ ਆਦਮੀ ਜਿਹੜੇ ਤਰਨਵੀਰ ਸਿੰਘ, ਸਾਦਿਕ ਖਾਨ, ਗਿਆਨ ਸਿੰਘ ਤੇ ਅਰਸ਼ਦ ਅਲੀ, ਵੀ ਇਹ ਚਾਰੇ ਬੰਦੇ ਨਰੇਗਾ ਵਰਕਰਾਂ ਦੇ ਆ ਕੇ ਉਹਨਾਂ ਦੀ ਹਾਜ਼ਰੀ ਸੰਬੰਧੀ ਵੀਡੀਓਗ੍ਰਾਫੀ ਕਰਦੇ ਨੇ ਵੀ ਕਿਹੜਾ ਕਿਹੜਾ ਹਾਜ਼ਰ ਹੈ, ਕਿਹੜਾ ਕਿਹੜਾ ਨਹੀਂ ਹੈਗਾ। ਵੀ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜਿਹੜੇ ਸਾਡੀ ਵੀਡੀਓਗ੍ਰਾਫੀ ਕਰਦੇ ਨੇ ਤੇ ਔਨ ਲਾਈਵ ਹੋ ਜਾਂਦੇ ਨੇ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ। ਇਹਨਾਂ ਨੂੰ ਇਹ ਇਤਰਾਜ਼ ਸੀ ਵੀ ਉੱਦਣ ਇਹ ਲਾਈਵ ਹੋਏ ਨੇ ਵੀ ਸਾਡੇ ਅਸੀਂ ਨਰੇਗਾ 'ਚ ਕੰਮ ਕਰਦੀਆਂ ਨੇ ਤਾਂ ਸਾਡੀ ਲਾਈਵ ਹੋ ਕੇ ਸਾਨੂੰ ਉੱਥੇ ਸੋਸ਼ਲ ਮੀਡੀਆ ਸ਼ੋਅ ਹੋ ਗਏ ਨਰੇਗਾ ਵਾਲੀਆਂ ਨੇ, ਤਾਂ ਇਹਨਾਂ ਨੂੰ ਇਹ ਇਤਰਾਜ਼ ਸੀ, ਜਿਸ ਸੰਬੰਧੀ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜਿਸ ਸੰਬੰਧੀ ਕੱਲ੍ਹ ਪੰਚਾਇਤ ਨੂੰ ਬੁਲਾਇਆ ਗਿਆ ਸੀ। ਇਹਨਾਂ ਦੀ ਆਪਸ 'ਚ ਫਿਰ ਪੰਚਾਇਤ ਦੀ ਤਕਰਾਰਬਾਜ਼ੀ ਹੋ ਗਈ, ਉਹਨਾਂ ਨੇ ਧਰਨਾ ਲਾ ਲਿਆ ਸੀ। ਆਹ ਮੈਟਰ।
ਸਰ, ਪਰਚਾ ਲੇਟ ਕਿਉਂ ਹੋਇਆ? ਉਹ ਕਹਿੰਦੇ ਘਟਨਾ 15 ਦਿਨ ਪੁਰਾਣੀ ਆ, ਹਾਲੇ ਤੱਕ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਕੋਈ ਪੋਲੀਟੀਕਲ ਦਬਾਅ ਤੇ ਵੀ ਗੱਲਾਂ ਚੱਲ
ਨਹੀਂ, ਕੋਈ ਇਹਦੇ 'ਚ ਕਾਰਵਾਈ ਦੀ, ਇਹਨਾਂ ਦੇ ਆਪਸ 'ਚ ਪਿੰਡ ਦਾ ਮੈਟਰ ਸੀ, ਉਹ ਵੀ ਪਿੰਡ ਦੇ ਵਸਿੰਦੇ ਨੇ। ਉਹਨਾਂ ਨੂੰ ਜਿਹੜੀ ਦਿੱਕਤ ਆ, ਇਹਨਾਂ ਨੇ ਆਪਸੀ ਸਾਡਾ ਰਾਜੀਨਾਮਾ ਕਰਾਓ ਜੀ, ਕਹਿੰਦੇ ਬੈਠ ਕੇ ਵੀ ਪਹਿਲਾਂ ਉਹਨਾਂ ਨੂੰ ਬੁਲਾਓ ਜੀ, ਸਾਡਾ ਰਾਜੀ। ਜਦੋਂ ਉਹ ਕੱਲ੍ਹ ਆਏ, ਫਿਰ ਇਹਨਾਂ ਦਾ ਆਪਸ 'ਚ ਰਾਜੀਨਾਮਾ ਨਹੀਂ ਹੋਇਆ। ਫਿਰ ਉਹਨਾਂ ਨੇ ਫਿਰ ਪੰਚਾਇਤ ਸੀ ਜਿਹੜੀ ਇੱਕਦਮ ਉੱਠ ਕੇ ਵਿੱਚ ਬੈਠੇ ਸੀ ਸਾਰੇ, ਪੰਚਾਇਤ ਉੱਠ ਕੇ ਇਹ ਫਿਰ ਉਹਨਾਂ ਨੇ ਆਪ ਧਰਨਾ ਦੇਣ ਲੱਗ ਗਏ।
ਤੇ ਵੀਡੀਓ ਵੀ ਬਣਾਈ ਗਈ ਆ ਲੇਡੀਜ਼ ਦੀ, ਜਿਹੜੇ ਕਹਿ ਰਹੇ ਨੇ ਜੀ।
ਵੀ ਉਹ ਉਹਨਾਂ ਦਾ ਕਹਿਣ, ਉਹ ਕਹਿੰਦੇ ਵੀ ਵੀਡੀਓ ਪੇਸ਼ ਕਰਾਂਗੇ। ਉਹਨਾਂ ਕਹਿਣ ਦਾ ਮਤਲਬ ਵੀ ਲਾਈਵ ਹੋਏ ਸੀ, ਵੀ ਨਾਲ ਦੀਆਂ ਵੀਡੀਓ ਰਿਕਾਰਡਿੰਗ ਕੀਤੀ ਸੀ ਵੀ ਕਿਹੜੇ ਕਿਹੜੇ ਹਾਜ਼ਰ ਨੇ, ਕਿਹੜੇ ਕਿਹੜੇ ਨਹੀਂ, ਵੀ ਉਹ ਸੋਸ਼ਲ ਮੀਡੀਆ ਚੱਲੀ ਹੈ ਤਾਂ ਉਹਨੂੰ ਉਸ ਸੰਬੰਧੀ ਇਤਰਾਜ਼ ਸੀ।
ਜਾਤੀ ਸੂਚਕ ਦਾ ਵੀ ਸ਼ਬਦ ਦਾ ਵੀ ਦੋਸ਼ ਲੱਗੇ ਨੇ ਵੀ ਜਾਤੀ ਸੂਚਕ ਸ਼ਬਦ ਬੋਲੇ ਗਏ।
ਜਿਹੜੀ ਇਨੀਸ਼ੀਅਲ ਸਾਡੇ ਕੋਲ ਦਰਖਾਸਤ ਆਈ ਸੀ, ਜਿਹੜੀ ਇਹਨਾਂ ਨੇ ਉਦੋਂ ਦਿੱਤੀ ਸੀ ਸਾਨੂੰ ਇਹ ਵੀਡੀਓ ਬਣਾਉਣ ਸੰਬੰਧੀ, ਉਹਦੇ 'ਚ ਕੋਈ ਜਾਤੀ ਸੂਚਕ ਸ਼ਬਦ ਨਹੀਂ ਹੈਗਾ। ਕੱਲ੍ਹ ਇਹ ਗੱਲ ਜ਼ਰੂਰ ਕਰ ਰਹੇ ਸੀ, ਉਹਨਾਂ ਨੂੰ ਦੱਸਿਆ ਵੀ ਉਹਦੀ ਵੱਖਰੀ ਦਰਖਾਸਤ ਦੇ ਦਿਓ, ਜੇ ਤੁਹਾਡੀ ਜਾਤੀ ਸੂਚਕ ਉਹਨਾਂ ਨੂੰ ਬੋਲੇ ਨੇ ਤਾਂ ਉਹਦੀ ਵੱਖਰੀ ਕਾਰਵਾਈ ਕੀਤੀ ਜਾਵੇ, ਪਰ ਜਿਹੜੀ ਇਨੀਸ਼ੀਅਲ ਦਰਖਾਸਤ ਆ ਉਹਦੇ ਵਿੱਚ ਕੋਈ ਜਾਤੀ ਸੂਚਕ ਸੰਬੰਧੀ ਉਹਨਾਂ ਨੇ ਨਹੀਂ ਲਿਖਾਇਆ ਹੈਗਾ।
ਕਿਹਦੇ ਕਿਹਦੇ ਖਿਲਾਫ ਕਾਰਵਾਈ ਕੀਤੀ ਗਈ?
ਇਹਨਾਂ 'ਚ ਅੱਜ ਸਵੇਰੇ FIR lodge ਕਰਤੀ ਜੀ, ਜਿਵੇਂ ਆਪਾਂ ਪੁਰਾਣੀ ਤੇ IPC ਕਹਿੰਦੇ 353, 186 ਦੀ ਤੇ 34 IPC, ਚਾਰ ਬੰਦਿਆਂ ਖਿਲਾਫ ਜੀ। ਇੱਕ ਬੰਦਾ ਉਹਨਾਂ 'ਚ ਗ੍ਰਿਫਤਾਰ ਆ, ਸਾਦਿਕ ਖਾਨ ਜੀ।
ਬਾਕੀ ਦੀ ਗ੍ਰਿਫਤਾਰੀ ਸਰ?
ਉਹ ਬਾਕੀ ਹੈ ਜੀ, ਉਹ ਅੱਜ ਸ਼ਾਰਟਲੀ ਉਹਨੂੰ ਫੜ ਲਾਂਗੇ ਉਹਨਾਂ ਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।